ਬਾਬਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨਾਲ ਹੀ ਸ਼੍ਰੀ ਰਾਮ ਤੀਰਥ ਤੇ ਲੋਪੋਕੇ ਜਗਾਵੇਂ ਵਾਲੇ ਰੋਡ ਤੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ। ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀ ਗਾਵਾਂ ਤੇ ਇੱਕ ਤੁਹਾਨੂੰ ਮੱਝ ਕਾਫੀ ਕਮਾਲ ਦੀ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਪਿੱਠ ਪੁੜੇ ਵਾਲੀ, ਚੰਗੇ ਰਿਕਾਰਡ ਵਾਲੀ ਝੋਟੀ ਆ, ਤਾਜੀ ਸੂਈ ਆ, ਮਗਰ ਕੱਟਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਨੂੰ ਤੇ ਲਾਗੇ ਰਾਮਦੀਪ ਸਿੰਘ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਆ। ਤੇ ਅੱਜ ਹੈਗੀਆਂ ਚਾਰ ਮੱਝਾਂ ਤੇ ਇੱਕ ਝੋਟੀ ਹਨਾ?
ਹਾਂਜੀ, ਚਾਰ ਗਾਵਾਂ ਵਾ ਤੇ ਇੱਕ ਮੈਂ ਵਾ।
ਉਹ ਚਾਰ ਗਾਵਾਂ ਤੇ ਚਾਰ ਗਾਵਾਂ ਤੇ ਇੱਕ ਝੋਟੀ ਆ।
ਇੱਕ ਗਾਂ ਹੈਗੀ ਆ, ਉਹਦਾ ਹੁਣ ਸੌਦਾ ਹੋ ਗਿਆ ਕੱਚਾ ਪੱਕਾ, ਜੇ ਨਾ ਹੋਊਗਾ ਭੈਣ ਭਰਾ ਕੋਈ ਫੋਨ ਤੇ ਇੱਦਾਂ ਵਿਖਾ ਦਿੰਦੇ ਆ ਤੇ ਫੋਨ 'ਚ ਕਰ ਲਾਂਗੇ ਨਾ।
ਅੱਛਾ ਅੱਛਾ, ਮਤਲਬ ਜੇ ਚਾਰ ਗਾਵਾਂ ਤੇ ਇੱਕ ਝੋਟੀ ਬਿਲਕੁਲ ਜਿਹੜਾ ਵਿਕਣ ਵਾਲਾ ਮਾਲ ਸਾਡਾ ਹੀ ਹਨਾ।
ਹਾਂਜੀ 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 ਹਾਂਜੀ
ਪਹਿਲਾਂ ਝੋਟੀ ਵਿਖਾ ਦਈਏ ਫਿਰ ਆਪਾਂ। ਆਹ ਵੀ ਝੋਟੀ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀ ਆ ਜਿਹੜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ, ਆਹ ਵੇਖੋ, ਅੱਜ ਚੌਥਾ ਕੁ ਦਿਨ ਹੋਇਆ ਇਹ ਸੂਈ ਨੂੰ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ। ਇਸ ਲਈ ਵੀਰ ਜੀ ਜਿਹੜਾ ਦੁੱਧ ਮਿੰਤੀ ਵਾਲਾ ਬੋਲਾ ਮੰਨ ਲਏ, ਦੁੱਧ ਮੰਨ ਲਏ ਕੋਈ ਹਨਾ, ਤੇ ਤੁਹਾਨੂੰ ਪਤਾ ਪੰਜ ਛੇ ਦਿਨ ਤੇ ਉੱਦਾਂ ਹੀ ਮੱਝ ਦਾ ਜਿਹੜਾ ਬੋਲਾ ਬਣਦਾ ਰਹਿੰਦਾ ਵਾ, ਤੇ ਇਹਦੇ ਥੱਲੇ ਇਸ ਟਾਈਮ ਬਾਰਾਂ ਲੀਟਰ ਜੀ।
ਹਾਂਜੀ ਹਾਂਜੀ ਹਾਂਜੀ, ਤਿਆਰ ਜਿਹੜਾ।
ਹਾਂਜੀ, ਸੋਲਾਂ ਲੀਟਰ ਉਹਨਾਂ ਆਖਿਆ, ਸੋਲਾਂ ਸਤਾਰਾਂ ਲੀਟਰ ਚੋਇਆ।
ਤੇ ਇਹ ਕਿੰਨਾ ਚਵਾਈ ਜਾਊਗੀ?
ਗਰਮੀ ਬੜੀ ਆ, ਨਾਲੇ ਇੱਕ ਮੱਛਰ ਬਹੁਤ ਜ਼ਿਆਦਾ ਵਾ। ਮੈਂ ਕਹਿੰਦਾ ਪੰਦਰਾਂ ਲੀਟਰ ਦੇਈਏ ਬਹੁਤ ਵਧੀਆ ਇੰਨੀ ਗਰਮੀ ਦੇ ਵਿੱਚ, ਨਾਲੇ ਮੱਛਰ ਦਾ ਕਰਕੇ ਨਾ ਮੱਛਰ ਬਹੁਤ ਜ਼ਿਆਦਾ ਵਾ।
ਹਾਂਜੀ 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 ਹਾਂਜੀ।
ਹਾਂਜੀ
ਬਾਕੀ ਚਲੋ ਜਿਹੋ ਜਿਹਾ ਸਟਰਕਚਰ ਆ, ਦੁੱਧ ਕੋਈ ਸਾਂਭ ਵਾਲਾ ਖੜੇ ਤੇ ਦੁੱਧ ਤੇ ਕੱਢੂਗੀ ਹਨਾ।
ਹਾਂਜੀ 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 ਜੀ। ਮੈਂ ਬਾਕੀ ਵੇਖੋ ਕਿੰਨੇ ਵਜਨ ਵਾਲੀ
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਪਿੱਠ ਪੁੜੇ ਤੋਂ ਵੀ ਜਿਹੜੀ ਚੰਗੀ ਹੈ। ਇੱਕ ਮਿੰਟ ਵੀਰ ਜੀ ਰੁਕ ਕੇ ਥਣ ਦਿਖਾ ਦਈਏ ਇਹਦੇ ਲਾਗੇ ਤੋਂ।
ਥੋੜੀ ਡਰਦੀ ਆ ਮੈਂ।
ਥੋੜਾ ਡਰਦੀ ਡਰਦੀ ਜੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਕਾਫੀ ਚੰਗਾ ਵਾ। ਲੈ ਜਾਓ ਲੈ ਜਾਓ ਲੈ।
ਸਹੀ ਆ। ਉਹ ਖਾ ਲਓ, ਖਾ ਲਓ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ ਕਾਫੀ ਦੂਰ ਦੂਰ ਜਿਹੜਾ ਥਣ ਲੱਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਲੈ ਜਾਓ ਵੀਰ ਜੀ ਫਿਰ ਇਹਨੂੰ। ਚੰਗੀ ਸਾਂਭੀ ਸੁੰਭੀ ਝੋਟੀ ਆ ਜਿਹੜੀ।
ਬਾਕੀ ਅਜੇ ਸਵੇਰੋ ਸਵੇਰ ਦੇ ਟਾਈਮ ਹੈ ਬਿਲਕੁਲ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਵੀਰ ਜੀ ਇਹਦਾ ਆਪਾਂ?
ਮੁੱਲ ਵੇਖ ਲਓ, ਮੈਂ ਵੇਖ ਲਓ, ਤੁਹਾਨੂੰ ਪਤਾ ਆਪਾਂ ਇੱਕ ਅੱਧਾ ਇੱਕ ਅੱਧੀ ਮੈਂਹ ਪਾਉਣੀ ਹੁੰਦੀ ਆ ਤੇ ਪਾਉਣੀ ਆ ਚੰਗੀ ਹੁੰਦੀ ਹੈ, ਮਾੜੀ ਨਹੀਂ ਲੈਣੀ।
ਹਾਂਜੀ, ਆਹੋ, ਚੰਗੀ ਮੱਝ ਹੁੰਦੀ ਆ ਆਪਣੇ ਕੋਲ।
ਹਾਂਜੀ ਜੀ। ਮੁੱਲ ਵੀ ਜੀ ਇਹਦਾ ਇੱਕ ਇੱਕ ਵੀਹ ਕਰਦੇ ਆ, ਇੱਕ ਪੰਦਰਾਂ ਦੀ ਦੇ ਦਾਂਗੇ ਵੀਰ ਜੀ।
ਅੱਛਾ, ਇੱਕ ਪੰਦਰਾਂ ਦੇ ਦਾ
ਉਹ ਚੋਂ ਮਾਨਤਾਨ ਕਰ ਦਾਂਗੇ, ਭੈਣ ਭਰਾ ਫੋਨ ਲਾਵੇ।
ਫੋਨ ਲਾਵੇ ਕੋਈ ਹਨਾ ਖੱਲੋ।
ਹਾਂਜੀ, ਬਾਕੀ ਮੈਂ ਮੈਂ ਵੇਖੋ ਵੀ ਇਕੱਲੇ ਛੋਟੇ ਹਾਥੀ ਚ ਇੱਕੋ ਹੀ ਜਾਣੀ ਹੈ, ਵਜਨ ਵਟਾ ਵੇਖੋ ਕਿੰਨਾ ਮੈਂ ਦਾ।
ਹਾਂਜੀ ਹਾਂਜੀ, ਬਾਕੀ ਫੱਬਦੀ ਆ, ਚਲੋ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ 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 ਤਾਜੀ ਦੀ ਹੈ ਜੀ।
ਬਾਕੀ ਤਾਜੀ ਸੂਈ ਆ। ਤੇ ਹੁਣ ਗਾਵਾਂ ਦਿਖਾਈਏ ਇੱਧਰੋਂ। ਸਭ ਤੋਂ ਪਹਿਲਾਂ ਤੁਹਾਨੂੰ ਆ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਨੂੰ ਸੂਈ ਨੂੰ?
ਇਹਦੇ ਵਿੱਚ ਆਹ ਵੱਛੀ ਜੇ ਨਾਲੂ ਨਾਲ ਖਾਈ ਪੁੱਤ ਨਾਲ ਉਹ ਪਰ ਨਹੀਂ, ਪਰਲੀ ਪਰਲੀ ਉਹ ਜਰਸੀ ਪਰਲੀ ਵੱਛੀ ਹੈ ਜੀ।
ਆ ਠੀਕ ਆ। ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਵੀਰ ਜੀ ਨੂੰ ਅੱਜ ਸੱਤਵਾਂ ਦਿਨ ਜੇ, ਆਹ ਨਾੜੂ ਨਾਲ ਜੇ।
ਆਹ ਵੱਛੀ ਆ ਜਿਹੜੀ, ਨਾੜੂ ਜਿਹੜਾ ਨਾਲ ਹੀ ਆ ਹਲੇ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ
ਇਹ ਥੱਲੇ ਵੀਰ ਜੀ ਗਿਆਰਾਂ ਕੁ ਲੀਟਰ ਇਸ ਟਾਈਮ ਹੈਗਾ ਵਾ।
ਤਿਆਰ ਜਿਹੜਾ?
ਹਾਂਜੀ, ਇਹ ਵੀ ਸੋਲਾਂ ਤੋਂ ਪਲੱਸ ਹੋ ਜਾਊ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਕੱਦ ਵਜਨ ਵੇਖੋ ਕਿੱਡਾ ਵਾ।
ਆਹੋ, ਕੱਦ ਕਾਠ ਜਰਸੀਆਂ ਦੇ ਹਿਸਾਬ ਨਾਲ ਚੰਗਾ ਵਾ ਹਨਾ।
ਹਾਂਜੀ ਜੀ, ਬਾਕੀ ਚਵਾਈ ਬੜੀ ਸੋਹਣੀ ਆ, ਪੋਲੀ ਚਵਾਈ, ਬਿਨਾਂ ਰੱਸੀ ਤੋਂ, ਠੰਡੀ ਧੀਰੀ ਆ।
ਠੀਕ ਆ, ਤੋਰੀਏ ਫਿਰ ਇੱਕ ਵਾਰੀ ਨੂੰ।
ਹਾਂਜੀ, ਧਿਆਨ ਨਾਲ ਪੁੱਤ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ,
ਕੱਦ ਵਜਾ ਵਜ਼ਨ ਵੇਖੋ, ਬੇਲ ਵੇਖੋ ਗਾਂ ਦੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਜਿਹੜਾ ਚੰਗਾ। ਬਾਕੀ ਹੈਗੀ ਵੀ ਠੰਡੀ ਧੀਰੀ ਆ। ਚਲੋ ਲੈ ਜਾਓ ਫਿਰ।
ਕਾਹਦੀ ਪਈ ਹੈ ਨਾ ਬੱਚੇ ਨੂੰ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਦਈਏ ਆਪਾਂ?
ਮੁੱਲ ਵੇਖ ਲਓ ਵੀਰ ਜੀ, ਮੈਂ ਤਾਂ ਪੰਜਾਹ ਹਜ਼ਾਰ ਹੀ ਕਰ ਦਈਏ
ਜਾਇਜ਼ ਜਿਹਾ ਕਰੀਏ ਤੇ ਦੇਣ ਲੈਣ ਵਾਲੀ ਗੱਲ ਕਰੀਏ।
ਵੀਰ ਜੀ। ਮੁੱਲ ਇਹਦਾ ਕਰਦੇ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਚੋਂ ਛੋਟ ਆਪਾਂ ਕਰ ਦਾਂਗੇ ਵੀਰ ਜੀ।
ਅੱਛਾ ਅੱਛਾ, ਚਾਲੀ ਹਜ਼ਾਰ ਦੀ ਛੋਟ ਕਰ ਦੋਗੇ।
ਹਾਂ, ਫੋਨ ਲਾਵੇ ਜੇ ਕੋਈ ਭੈਣ ਭਰਾ ਕੋਈ ਜੋੜਾ ਆਊਗਾ ਕਿਸੇ ਦੇ ਰੂਪ 'ਚ, ਜੇ ਜਿੱਦਾਂ ਵੀ ਸੈਟਿੰਗ ਪਊਗੀ ਆਪਾਂ ਚਲੋ ਥੋੜ੍ਹਾ ਬਹੁਤਾ ਤਾਂ ਤੁਹਾਨੂੰ ਪਤਾ ਹਜ਼ਾਰ ਖੰਡ ਕਮਾਈ ਗਈ, ਉਹ ਤੇ ਲੈਣੀ ਲੈਣੀ ਆ, ਤੇ ਉਸ ਹਿਸਾਬ ਨਾਲ ਦੇ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ। ਠੀਕ ਹੈ ਜੀ, ਮਤਲਬ ਦੇ ਦੋਗੇ ਕਿ ਖਾਲੀ ਨਹੀਂ ਮੋੜਨਾ ਕਿ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੀ ਇਹ ਤੋਂ ਬਾਅਦ ਗੱਭਣ ਆ ਗਈ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਇਹ ਗੱਭਣ ਜੀ। ਇਹ ਵੀ ਵੀਰ ਜੀ ਸੋਲਾਂ ਤੋਂ ਪੰਦਰਾਂ ਸੋਲਾਂ ਤੋਂ ਪਲੱਸ ਵਾਲੀ ਆ, ਕੱਦ ਵਜਨ ਵਾਲੀ ਵੇਖੋ, ਨਾਲੇ ਨਾ ਵੇਲ ਵਟਾ ਵੇਖੋ ਇਹਦਾ ਵੀ।
ਅੱਛਾ, ਅਜੇ ਤਿਆਰ ਹੋਣੀ ਹੈ ਥੱਲੇ ਹਨਾ।
ਇਹ ਵੀਰ ਜੀ ਰਾਤ ਆਹ ਜੋੜਾ ਮੈਂ ਰਾਤ ਤੱਕ ਜਾਂ ਰਾਤ ਇੱਕ ਦੋ ਵਜੇ ਤੋਂ ਬਾਅਦ ਲੈ ਕੇ ਆਇਆ ਵਾਂ।
ਅੱਛਾ,
ਆ ਹੁਣੇ ਹਲੇ ਚ ਰੱਸੀਆਂ ਪਾ ਕੇ ਦੇ ਦਾਂ।
ਠੀਕ ਆ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਅਜੇ ਇਹ ਵੀ ਕੋਈ ਹਫ਼ਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹ ਵੀ ਲੈ ਜਾਊਗੀ।
ਇਹਦੇ ਅੱਠ ਤਰੀਕ ਦੇ ਟਾਈਮ ਹੈ ਵੀਰ ਜੀ, ਅੱਠ ਤਰੀਕ ਦਾ ਟਾਈਮ ਆ।
ਅੱਛਾ,
ਬਾਕੀ ਨਾ ਥੋੜਾ ਸਬਰ ਦੇ ਨਾਲ, ਤੁਹਾਨੂੰ ਪਤਾ ਕਈ ਵਾਰ ਡੰਗਰ ਪਸ਼ੂ ਚੜ੍ਹ ਚੁੜ ਜਾਂਦਾ।
ਮਤਲਬ ਜੇ
ਗਰੰਟੀ ਵਾਲਾ ਅੱਠ ਤਰੀਕ ਦਾ, ਇਹ ਨਹੀਂ ਵੀ ਕਹਿ ਤਾ ਅੱਠ ਦਾ ਹਨਾ, ਦਸ ਕੁ ਦਿਨ ਮੰਨ ਕੇ ਲੈ ਲੈ ਭੈਣ ਭਰਾ।
ਦਸ ਦਸ ਕੁ ਦਿਨ ਜੇ ਖੜਦੀ।
ਬਾਕੀ ਠੰਡੀ ਠੁੰਡੀ ਬਹੁਤ ਆ। ਓਏ
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚਲੋ ਇਹਦਾ ਵੀ ਠੀਕ ਆ, ਤੇ ਹੈਗੀ ਇਹ ਵੀ ਠੰਡੀ ਧੀਰੀ ਆ। ਬਾਕੀ ਥਣ ਇਹਦਾ ਵੀ ਚੰਗਾ ਲੱਗਾ। ਲੈ ਜਾਓ ਵੀਰ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਜੇ ਤਾਂ ਦੀ ਸੂਈ ਸਵਾਈ ਤੇ ਫਿਰ ਮੁੱਲ ਤੇ ਇਹਦਾ ਵੀ ਉਹਦੇ ਜਿਹਨਾਂ ਹੋਣਾ ਚਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਹੁਣ ਇਹਦਾ ਮੁੱਲ ਸੈਂਤੀ ਹਜ਼ਾਰ ਜੇ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਉਹ 'ਚ ਮਾਨਤਾਨ ਕਰ ਦਾਂਗੇ।
ਅੱਛਾ ਅੱਛਾ, ਪੈਂਤੀ ਜਾਂ ਮਾਨਤਨ ਕਰ।
ਹਾਂਜੀ, ਉਹ 'ਚ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਇੱਕ ਸਿੰਗਾਂ ਵਾਲੀ ਗਾਂ, ਇਹ ਵੀ ਗੱਭਣ ਆ।
ਹਾਂਜੀ ਹਾਂਜੀ, ਗੱਭਣ ਹੈ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਥੋੜਾ ਕ੍ਰੋਸ ਪਰ ਦੱਸਦੀ ਵੀਰ ਜੀ, ਬਾਰਾਂ ਤੇਰਾਂ ਲੀਟਰ ਤੇ ਦੁੱਧ ਦੇਈ ਜਾਊਗੀ ਆਰਾਮ ਨਾਲ। ਬਾਕੀ ਥਣ ਭਾਂਡੇ ਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਵਾ, ਤਿਆਰ ਹੀ ਆ।
ਠੀਕ ਆ, ਬਾਕੀ ਤਿਆਰ ਹੀ ਆ ਹਨਾ ਇਹ।
ਚੱਲ ਦੋ ਤਿੰਨ ਦਿਨ ਲੈ ਜੀ, ਖੜ ਵੀ ਸਕਦੀ ਆ ਲੈ। ਹਾਂਜੀ, ਥੋੜੀ ਵੀ
ਤੋਰੋ ਫਿਰ ਇਹਨੂੰ ਵੀ। ਬਾਕੀ ਅਜੇ ਟਾਈਮ ਹੀ ਸਵੇਰੇ ਸਵੇਰ ਦਾ ਵਾ, ਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਹੈਗੀ, ਠੰਡੀ ਧੀਰੀ ਆ ਉਤਰਾ
ਆ ਠੰਡੀ ਧੀਰੀ ਆ, ਬਹਿ ਕੇ ਦਿਖਾ ਦੇ ਪੁੱਤ, ਜਿੱਦਾਂ ਮਰਜ਼ੀ ਆ, ਬਹੁਤ ਠੰਡੀ ਆ ਜੀ।
ਨਾ ਦੇ ਸਕਦੇ, ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਓ। ਲੈ ਜਾਓ ਵੀਰ ਜੀ। ਬਾਕੀ ਥਣ ਪੂਰਾ ਮੱਝਾਂ ਵਾਲਾ ਲੱਗਾ ਇਹਦੇ ਇਹਦਾ।
ਸਿੰਘ ਵੀ ਏਡਾ ਵੱਡਾ ਨਹੀਂ ਵੀਰ ਜੀ, ਛੋਟਾ ਹੀ ਆ ਸਿੰਘ।
ਬਾਕੀ ਇਹ ਕਿ ਕਾਦੇ ਦਾ ਜਿਹੜਾ ਨਾਰਮਲ ਜਰਸੀਆਂ ਵਰਗਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਆ, ਤੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰ ਜੀ।
ਅੱਛਾ, ਤੀਹ ਚ ਮਾਨਤਨ ਕਰ ਦੋਗੇ, ਖੁੱਲਾ ਕਰ ਦੋਗੇ ਕਿ ਕੋਈ ਫੋਨ ਲਾਵੇ ਇੱਕ ਵਾਰੀ ਬਸ ਨਾ।
ਹਾਂਜੀ ਹਾਂਜੀ, ਖੁੱਲ੍ਹਾ ਹੀ, ਜਿੱਥੇ ਪਤਾ ਨਹੀਂ ਕਿੱਥੇ ਹੋਈ ਨਹੀਂ ਇਹ ਤੇ ਫੋਨ ਲਾਵੇ ਬਸ। ਹਾਂਜੀ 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 ਹਾਂਜੀ
ਠੀਕ ਆ। ਤੇ ਹੁਣ ਇੱਕ ਆਹ ਜਰਸੀ ਪਹਿਲਣ ਸੂਈ ਸਵਾਈ ਜੇ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਵੀਰ ਜੀ ਆ ਇਹਦਾ ਵੱਛਾ ਹੀ ਆ, ਅੱਜ ਤੀਜਾ ਕੁ ਦਿਨ ਜੇ, ਤੀਜਾ ਚੌਥਾ ਦਿਨ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਵੀ ਬਾਰਾਂ ਤੇਰਾਂ ਲੀਟਰ ਦੁੱਧ ਤੇ ਆਰਾਮ ਨਾਲ ਦੇਈ ਜਾਊਗੀ।
ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਦੁੱਧ ਪੁੱਤ
ਹੁਣ ਕਿੰਨਾ ਤਿਆਰ ਜੇ ਮੌਕੇ ਤੇ ਬੋਲਾ?
ਹੁਣ ਤੇ ਵੀਰ ਜੀ ਛੇ ਕੁ ਲੀਟਰ ਹੈ, ਛੇ, ਸਾਢੇ ਛੇ ਲੀਟਰ, ਸੱਤ ਲੀਟਰ ਹੈ। ਤੁਹਾਨੂੰ ਮੈਂ ਆਖਾਂ ਵੀ ਦਸ ਜਾਂ ਗਿਆਰਾਂ, ਉਹ ਤੇ ਗੱਲ ਨਹੀਂ ਹੈਗੀ।
ਅੱਛਾ, ਠੀਕ ਹੈ।
ਵੱਛੀ ਕੱਦ ਵਜਣ ਵਾਲੀ, ਪਰ ਦਿਹਾੜੀ ਨਾ ਸਾਡੇ ਸਾਹਮਣੇ ਹੀ ਪੈਣੀ ਥੋੜੀ ਕੁ।
ਹਾਂਜੀ ਹਾਂਜੀ। ਅਜੇ ਪਹਿਲਾ ਸੂਆ ਸੂਈ ਹੈ ਜੇ, ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ ਅਜੇ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ, ਆਪਣੇ ਦਿਨਾਂ ਦੇ ਹਿਸਾਬ ਨਾਲ ਦੁੱਧ ਤੇ ਆ ਜਾਊਗੀ। ਥਣ ਇਸ ਤਰ੍ਹਾਂ ਪ੍ਰੋਪਰ ਹੱਥ ਚ ਆਉਣ ਵਾਲਾ ਵਾ, ਥਣ ਚੰਗਾ ਵਾ ਜਿਹੜਾ ਇਹਦੇ ਕੋਲ।
ਇਹ ਵੀਰ ਜੀ ਥੋੜੀ ਗੱਲ ਨਾ ਔਲ ਕਰਦੀ ਆ, ਬੱਚੇ ਤੋਂ ਨਹੀਂ ਕੋਈ ਕਰਦੀ।
ਅੱਛਾ।
ਜਦੋਂ ਬੰਦਾ ਬਹਿੰਦਾ ਨਾ ਥੋੜੀ ਪਹਿਲਾਂ, ਤੁਹਾਨੂੰ ਪਤਾ ਦੋ ਚਾਰ ਦਿਨ ਕਰਦੀਆਂ ਹੁੰਦੀਆਂ ਵਾ, ਜਦੋਂ ਰੱਸੀ ਪਾਉਣ ਲੱਗੀ ਆ, ਆਪਾਂ ਮਾੜਾ ਜਿਹਾ ਥਣ ਨੂੰ ਹੱਥ ਲਾਉਣ ਲੱਗਿਆ ਉਹਦਾ ਕਰਦੀ ਆ।
ਅੱਛਾ। ਹਾਂਜੀ ਹਾਂਜੀ।
ਬੱਚੇ ਜਿੰਨਾ ਮਰਜ਼ੀ ਚੁੰਗਦਾ, ਬੱਚੇ ਨੂੰ ਨਹੀਂ ਕੁਛ ਹੋਈ, ਤੇ ਬੰਦੇ ਤੋਂ ਥੋੜੀ ਔਲ ਕਰਦੀ, ਪਹਿਲੇ ਹੀ ਆਪਾਂ ਦੱਸ ਦਈਏ ਹਨਾ।
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ ਵੀਰ ਜੀ, ਆਪਾਂ ਭਾਜ ਲਈ ਭਾਜ ਹੀ ਕਰਦੇ ਦੇਣੀ ਹੈ।
ਹਾਂਜੀ।
ਮੁੱਲ ਇਹਦਾ ਵੀਰ ਜੀ ਤੀਹ ਹਜ਼ਾਰ ਆ, ਸਤਾਈ ਹਜ਼ਾਰ ਚ ਮਾਨਤਾਨ ਕਰ ਦਾਂਗੇ, ਜਿੱਥੇ ਫੋਨ ਕੋਈ ਲਾਊ ਉੱਥੇ ਹੋ ਜੂਗਾ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਸ ਫੋਨ ਲਾਵੇ ਕੋਈ ਇੱਕ ਵਾਰੀ ਹਨਾ। ਠੀਕ ਹੈ ਵੀਰ ਜੀ।
ਬਾਕੀ ਵੱਛੀ ਵੇਖੋ ਕੱਦ ਵਜਨ ਇਹਨਾਂ ਦੇ ਨਾਲੋਂ ਮਤਲਬ ਕਿ ਸਾਰੀ ਉਹਨਾਂ ਵੱਡੀ ਵੈੜ ਜਿੱਡਾ ਹੀ ਕੱਦ ਇਹਦਾ।
ਕੱਦ ਤੇ ਚਲੋ ਚੰਗਾ ਵਾ ਉਹਦਾ ਹਨਾ।
ਹਾਂ, ਬਾਕੀ ਇਹ ਵੀ ਥੋੜਾ ਗੌਲ ਕਰਦੀ ਕਰਕੇ ਆਪਾਂ ਵੀ ਭਾਜ ਲਈ ਆ।
ਹਾਂਜੀ। ਉਹ ਤੇ ਚਲੋ ਪਹਿਲਾਂ ਨੇ ਆ ਉਹ ਤੇ ਅਕਸਰ ਕਰਦੀਆਂ ਹੀ ਆ, ਹੋ ਜੀ ਹੋ ਜਾਊਗੀ ਸੈੱਟ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਤੇ ਦੋ ਚਾਰ ਦਿਨ ਆ। ਬਾਕੀ ਚੁਆਈ ਭੂਰ ਛੱਟਾ ਬਹੁਤ ਟੌਪ ਦੀ ਆ, ਕੋਈ ਨਹੀਂ ਹੈਗਾ ਚੁਆਈ ਚੁਈ ਦੇ ਫਰਕ ਨਹੀਂ, ਪੋਲੀ ਆ।
ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਸੂਈਆਂ ਦੇ ਦੋ ਟਾਈਮ ਚੁਆਈ ਕਰ ਲਓ ਤੇ ਗੱਭਣ ਆਪਣੀਆਂ ਪਾਸ ਕਰਕੇ ਕਰੋ।